ਫਗਵਾੜਾ ਵਿਖੇ ਕੈਂਬਰਿਜ ਸਕੂਲ ਵਿੱਚ ਪੜ੍ਹਨ ਵਾਲੇ 10ਵੀਂ ਕਲਾਸ ਦੇ ਵਿਦਿਆਰਥੀ ਨੇ ਸਕੂਲ ਦੇ ਕੁਝ ਵਿਦਿਆਰਥੀਆਂ ਉੱਪਰ ਮਾਰਕੁੱਟ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਦੌਰਾਨ ਪੀੜਤ ਵਿਦਿਆਰਥੀ ਨਵਨੀਤ ਭਨੋਟ ਨੇ ਦੱਸਿਆ ਕਿ ਬਿਨਾਂ ਕਿਸੇ ਰੰਜਿਸ਼ ਦੇ ਚੱਲਦਿਆਂ ਉਸ ਨਾਲ ਮਾਰਕੁੱਟ ਕੀਤੀ ਗਈ ਹੈ। ਫਿਲਹਾਲ ਪੀੜਤ ਵਿਦਿਆਰਥੀ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਸਰ, ਬੱਚਾ ਆਪਣਾ ਨਵਨੀਤ ਭਨੋਟ ਆ, ਇਹ ਕੈਂਬਰਿਜ 'ਚ 10th class 'ਚ ਪੜ੍ਹਦਾ ਹੈ ਤੇ ਸਕੂਲ ਜਿਵੇਂ ਰੂਟੀਨ 'ਚ ਜਾਂਦਾ ਹੀ ਆ। ਤਾਂ ਅਸੀਂ ਤਾਂ ਲੁਧਿਆਣੇ ਤੋਂ ਆਏ ਆ, ਲੁਧਿਆਣੇ ਵਰਕ ਆਪਣਾ ਸਾਰਾ। ਫੋਨ ਆਇਆ ਵੀ ਪਤਾ ਲੱਗਾ ਵੀ ਇੰਨੇ ਦਾ ਕੁਝ ਬੱਚਿਆਂ ਨੇ, ਇਹਨਾਂ ਦੇ ਅਦਰ ਸੈਕਸ਼ਨ ਦਿਆਂ ਨੇ ਆਪਸ ਵਿੱਚ ਲੜ ਕੇ ਇਹਦੇ ਸਿਰ ਦੇ ਵਿੱਚ ਕੋਈ ਕੜੇ ਕੁੜੇ, ਬੋਤਲਾਂ ਨਾਲ ਇਹਨੂੰ ਮਾਰਿਆ, ਕਾਫੀ ਜ਼ਖਮੀ, ਕਾਫੀ ਖੂਨ ਵਹਿ ਗਿਆ ਇਹਨਾਂ ਦਾ ਦੇਖ ਰਹੇ ਹਾਂ। ਤਾਂ ਅਸੀਂ ਇਮੀਡੀਏਟ ਲੁਧਿਆਣੇ ਤੋਂ ਆਏ ਹਾਂ ਤੇ ਇਹਨਾਂ ਨੂੰ ਐਡਮਿਟ ਕਰਾਇਆ। ਹੁਣ ਬੜੀ ਮੁਸ਼ਕਲ ਨਾਲ ਇਹਦੇ ਟਾਂਕੇ ਟੂੰਕੇ ਲਵਾਏ ਸਿਰ ਦੇ ਉੱਤੇ।
ਸਰ, ਕਿਸ ਚੀਜ਼ ਨਾਲ ਇਹਨਾਂ ਨੇ ਹਮਲਾ ਕੀਤਾ?
ਕਲਾਸ ਦੇ ਵਿੱਚ ਕੜੇ ਕੁੜੇ ਪਾਏ ਹੋਏ ਸੀ ਬੱਚਿਆਂ ਦੇ, ਕੜੇ ਸੀਗੇ ਤਿੱਖੇ, ਕੋਈ ਬੋਤਲਾਂ ਸੀ ਪਾਣੀ ਦੀਆਂ ਜਿਹੜੀਆਂ ਲੈ ਕੇ ਜਾਂਦੇ ਨੇ ਉਹਨਾਂ ਦੇ ਨਾਲ ਸਿਰ ਤੇ।
ਕੋਈ ਲੜਾਈ ਦਾ ਕਾਰਨ ਸਾਹਮਣੇ ਆਇਆ ਕੁਛ?
ਫਿਲਹਾਲ ਤਾਂ ਸਰ ਮੈਨੂੰ ਤਾਂ ਕੋਈ ਇੱਦਾਂ ਦਾ ਆਈਡੀਆ ਨਹੀਂ ਹੈਗਾ। ਤੇ ਨਹੀਂ ਸਰ, ਕਦੀ ਕਦੀ ਕੋਈ ਲੜਾਈ ਨਹੀਂ ਹੋਈ ਕਿਸੇ ਤਰ੍ਹਾਂ ਦੀ।
ਤੇ ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਕਦੀ? ਕੋਈ ਪੁਰਾਣੀ ਲਾਗ ਡਾਟ ਹੋਵੇ?
ਨਾ ਜੀ, ਕੋਈ ਲੜਾਈ ਨਹੀਂ ਕਲਾਸ ਦੇ ਵਿੱਚ। ਨਾਲੇ ਉਹ ਬੱਚੇ ਜਿਹੜੇ ਨਾਲ ਦੇ ਨੇ ਇਹਦੇ 'ਤੇ ਹਮਲਾ ਕੀਤਾ ਆ, ਉਹ ਸੈਕਸ਼ਨ ਵੀ ਅਲੱਗ ਇਹਨਾਂ ਦਾ, ਸੇਮ ਕਲਾਸਮੇਟ ਦੀ 10th ਦੇ ਵਿੱਚ ਨੇ, ਅਲੱਗ-ਅਲੱਗ ਕਲਾਸ ਦੇ। ਦੇਖੋ, ਜਿਸ ਤਰ੍ਹਾਂ ਦੀ ਇਹਨਾਂ ਦੀਆਂ ਸੱਟਾਂ ਲੱਗੀਆਂ ਨੇ ਇਹਨਾਂ ਦੇ ਉੱਤੇ, ਉਹਦੇ ਵਿੱਚ ਕੜੇ ਸੀਗੇ ਤਿੱਖੇ ਜਿਹੜੇ ਇਹਦੇ ਸਿਰ 'ਤੇ ਮਾਰੇ ਨੇ। ਇਹ ਤਾਂ ਹੁਣ ਸਮਝ ਨਹੀਂ ਲੱਗਦੀ ਵੀ ਸਕੂਲ ਵਾਲਿਆਂ ਨੇ ਕਿਵੇਂ ਅਲਾਓ ਕਰ ਦਿੱਤਾ ਸਾਰਾ ਕੁਝ ਸਕੂਲ ਦੇ ਵਿੱਚ। ਵੈਸੇ ਤਾਂ ਕਿਸੇ ਦੀ I card ਨਾ ਹੋਵੇ ਤਾਂ ਵੀ ਸਸਪੈਂਡ ਕਰ ਦਿੰਦੇ ਨੇ, ਕਲਾਸ ਚੋਂ ਕੱਢ ਦਿੰਦੇ ਨੇ। ਉਹ ਐਡੇ ਐਡੇ ਵੱਡੇ ਕੜੇ ਪਾ ਕੇ ਸਕੂਲ ਦੇ ਨਾਲ ਦੇ ਕਲਾਸਮੇਟ ਗਏ ਨੇ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਕੜਿਆਂ ਦੇ ਨਾਲ।
ਸਰ, ਜਿਹੜੇ ਵਿਅਕਤੀਆਂ ਨੇ ਇਹਦੇ ਉੱਪਰ ਹਮਲਾ ਕੀਤਾ ਤੁਹਾਡੇ ਬੇਟੇ ਦੇ, ਉਹਨਾਂ ਦੇ ਕੋਈ ਨਾਮ ਵਗੈਰਾ ਹੈਗੇ?
ਬੱਚੇ ਨੂੰ ਹੀ ਪਤਾ ਸਰ। ਐਕਚੁਅਲੀ ਨਾਮ, ਕੀ ਨਾਮ ਹੈ?
ਆਯੂਸ਼, ਚਿਤਵਨ, ਤਨਿਸ਼ ਤੇ ਪ੍ਰਤੀਕ, ਅਮਨ।
ਅਬ।
ਮੇਰਾ ਨਾਮ ਰੇਸ਼ਮਾ ਭਨੋਟ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਆਦਰਸ਼ ਨਗਰ 'ਚ।
ਮੈਡਮ, ਅੱਜ ਸਿਵਲ ਹਸਪੀਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਸਰ, ਮੈਂ ਬਸ ਘਰ ਬੈਠੀ ਸੀ, ਮੈਨੂੰ ਨਾ ਇਹਦੇ ਦੋਸਤ ਦੇ ਪਾਪਾ ਦਾ ਫੋਨ ਆਇਆ ਕਿ ਤੁਹਾਡੇ ਬੇਟੇ ਦਾ ਸਿਰ ਫਟ ਗਿਆ, ਤੇ ਮੈਂ ਭੱਜੀ ਗਈ, ਕੀ ਹੋਇਆ ਪਤਾ ਨਹੀਂ। ਜਦ ਮੈਂ ਗਈ, ਉਹ ਕਹਿੰਦੇ ਸੀ ਵਿਰਕ ਹਸਪੀਟਲ। ਸਕੂਲੋਂ ਫੋਨ ਆਇਆ, ਮੈਂ ਕਿਹਾ ਮੈਡਮ ਦਾ, ਮੈਂ ਕਿਹਾ ਕੀ ਹੋਇਆ ਮੈਮ, ਗਿਰ ਗਿਆ ਮੇਰਾ ਬੱਚਾ, ਕੀ ਹੋਇਆ? ਕਹਿੰਦੇ ਗਿਰਿਆ ਨਹੀਂ ਮੈਮ, ਲੜਾਈ ਦਾ ਕੇਸ ਹੈ। ਮੈਂ ਕਿਹਾ ਕੀ? ਕਹਿੰਦੇ ਬੱਚਿਆਂ ਨੇ ਮੇਰੇ ਖਿਆਲ ਲੜ ਪਏ। ਬਾਅਦ 'ਚੋਂ ਪਤਾ ਚੱਲਿਆ ਕਿ ਸੱਤ ਅੱਠ ਮੁੰਡੇ ਇਹਨੂੰ ਖਿੱਚ ਕੇ ਲੈ ਗਏ ਤੇ ਉਹਨਾਂ ਨੇ ਕੜਿਆਂ ਤੇ ਬੋਤਲਾਂ ਨਾਲ ਮਾਰਿਆ, ਕਹਿੰਦੇ ਅੱਜ ਤੈਨੂੰ ਮਾਰ ਦੇਣਾ।
ਮੈਡਮ, ਜਿਹੜੇ ਕੜੇ ਵਗੈਰਾ ਪਾਉਂਦੇ ਆ, ਇਹ ਅਲਾਉਡ ਆ ਸਕੂਲ ਦੇ ਵਿੱਚ?
ਸਰ, ਬਿਲਕੁਲ ਵੀ ਨਹੀਂ। ਉਹ ਬੈਗਾਂ 'ਚ ਲੈ ਕੇ ਆਏ ਸੀ, ਪਹਿਲੇ ਪਲਾਨ ਨਾਲ ਆਏ ਸੀ ਵੀ ਮਾਰ ਦੇਣਾ ਅੱਜ।
ਤੇ ਲੜਾਈ ਹੋਈ ਹੈ ਸਕੂਲ ਦੇ ਬਾਹਰ ਜਾਂ ਸਕੂਲ ਦੇ ਅੰਦਰ?
ਸਰ, ਸਕੂਲ ਦੇ ਅੰਦਰ।
ਸਕੂਲ ਦੇ ਅੰਦਰ ਹੋਈ ਹੈ। ਤੇ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਸਰ, ਹਜੇ ਤਾਂ ਅਸੀਂ ਹੁਣ ਟਾਂਕੇ ਲਗਵਾ ਕੇ ਹਟੇ ਹੈਗੇ ਆ, ਸਿਵਲ ਦੇ ਵਿੱਚ ਹੈ।
ਬੇਟਾ ਤੁਹਾਡਾ ਕਿਹੜੀ ਕਲਾਸ 'ਚ ਪੜ੍ਹਦਾ ਜੀ?
ਸਰ, 6 10th ਦੇ ਵਿੱਚ ਹੈ, 15 ਸਾਲਾਂ ਦਾ।
ਤੇ ਕੋਈ ਇਹਦੀ ਪੁਰਾਣੀ ਰੰਜਿਸ਼ ਵੀ ਸੀ?
ਸਰ, ਬਿਲਕੁਲ ਵੀ ਨਹੀਂ, ਕਦੀ ਨਹੀਂ ਅੱਜ ਤਾਈਂ ਇੱਦਾਂ ਹੋਇਆ।
ਤੇ ਕੋਈ ਨਾਮ ਵਗੈਰਾ ਹੈ ਜਿਹਨਾਂ ਨੇ ਇਹਦੇ ਉੱਪਰ ਹਮਲਾ ਕੀਤਾ?
ਸਰ, ਚਾਰ ਪੰਜ ਮੁੰਡਿਆਂ ਦੇ ਨਾਮ ਪਤਾ ਹੈ, ਬਾਕੀਆਂ ਨੂੰ ਬਾਈ ਫੇਸ ਜਾਣਦਾ ਹੈ।